ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਨੈਕਸਟ ਮਾਰਨਿੰਗ ਹੋ ਗਈ ਆ ਜੀ, ਤੇ ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਨਾਲ ਹੀ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਅੱਜ ਦਿਨ ਹੈਗਾ ਵੀਰਵਾਰ, ਤੇ ਵੀਰਵਾਰ ਦਾ ਦਿਨ ਆ। ਤੇ ਅੱਜ ਬਲੌਗ ਮੈਂ ਮਾਰਨਿੰਗ ਹੀ ਸਟਾਰਟ ਕਰ ਲਿਆ। ਤੇ ਸਿਹਤ ਮੇਰੀ ਬੈਟਰ ਆ ਪਹਿਲਾਂ ਦੇ ਨਾਲੋਂ। ਤੇ ਰਾਤ ਬਣਾਈ ਸੀ ਆਪਾਂ ਹਰਹਰ ਦੀ ਦਾਲ, ਤੇ ਸੀਰਤ ਦੇ ਪਾਪਾ ਨੂੰ ਆਪਾਂ ਉਠਾ ਕੇ ਆਏ ਆ, ਤੇ ਆਪਾਂ ਹੁਣ ਰੋਟੀ ਦੀ ਤਿਆਰੀ ਕਰਨ ਲੱਗੇ ਸੀ। ਤੇ ਦਾਲ ਵਾਲੀ ਰੋਟੀ ਬਣਾਉਣੀ ਆ, ਕਿਉਂਕਿ ਉਹ ਨਾਲ ਦੀ ਨਾਲ ਹੀ ਖਾਧੀ ਜਾਵੇ ਫੇਰ ਹੀ ਟੇਸਟੀ ਲੱਗਦੀ ਆ ਗਰਮ ਗਰਮ, ਹੈ ਨਾ? ਬਾਅਦ ਵਿੱਚ ਤਾਂ ਠੰਡੀਆਂ ਉਹ ਵਧੀਆ ਨਹੀਂ ਲੱਗਦੀਆਂ। ਤੇ ਬਾਕੀ ਚਲੋ ਜੀ, ਆਪਾਂ ਰੋਟੀ ਦੀ ਤਿਆਰੀ ਕਰ ਲਈਏ ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਨਾਲ, ਕਰਦੇ ਹਾਂ ਆਪਾਂ ਅੱਗੇ ਕੰਟੀਨਿਊ। ਦਾਲ ਵਾਲੀ ਰੋਟੀ ਬਣਾਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਨਾ ਮਲਾਈ ਪਈ ਸੀਗੀ ਇੰਨਾ ਕੁ, ਤੇ ਮੇਰਾ ਇਰਾਦਾ ਵੀ ਇਹਨੂੰ ਮੈਂ ਮੱਖਣੀ ਬਣਾ ਲਾਂ ਪਹਿਲਾਂ, ਕਿਉਂਕਿ ਸੀਰਤ ਨੂੰ ਦਹੀਂ ਹਜੇ ਪ੍ਰੋਪਰ ਆਪਾਂ ਦੇ ਨਹੀਂ ਰਹੇ ਹੈਗੇ। ਉਹਨੂੰ ਕੋਲਡ ਰਿਹਾ ਕਿੰਨੇ ਦਿਨ ਪਹਿਲਾਂ, ਤੇ ਡਾਕਟਰ ਨੇ ਉਹਦਾ ਦਹੀਂ ਬੰਦ ਕੀਤਾ ਹੋਇਆ, ਤਾਂ ਕਰਕੇ। ਤੇ ਮੈਂ ਸੋਚਦੀ ਹਾਂ ਵੀ ਪਹਿਲਾਂ ਮੈਂ ਥੋੜ੍ਹੀ ਜਿਹੀ ਮੱਖਣੀ ਬਣਾ ਲੈਂਦੇ ਹਾਂ ਇਹਦੀ, ਤੇ ਰੋਟੀ ਨਾਲ ਖਾਧੀ ਜਾਊਗੀ। ਤੇ ਪਹਿਲਾਂ ਮੱਖਣੀ ਬਣਾ ਲਈਏ, ਫਿਰ ਆਪਾਂ ਕਰਦੇ ਹਾਂ ਅੱਗੇ ਰੋਟੀ ਦਾ। ਤਾਂ ਫਰਿੱਜ 'ਚ ਪਈ ਸੀ ਪਹਿਲਾਂ ਇਹ, ਲੈ ਥੋੜ੍ਹੀ ਜਿਹੀ ਡੁੱਲ ਵੀ ਗਈ। ਚਲ ਕੋਈ ਨਾ, ਸਾਫ਼ ਹੀ ਹੈ ਮੇਰੀ ਸੈਲਫ ਤਾਂ ਹਜੇ ਤਾਂ। ਤੇ ਇਹ ਵੱਡਾ ਕੌਲਾ ਇੱਕ ਪੂਰਾ ਭਰ ਗਿਆ ਸੀਗਾ ਤੇ ਫਰਿੱਜ 'ਚ ਸੀਗੀ। ਮੈਂ ਉੱਦਾਂ ਕਾਫੀ ਟਾਈਮ ਦੀ ਕੱਢ ਕੇ ਰੱਖੀ ਹੋਈ ਆ, ਅਰਲੀ ਮਾਰਨਿੰਗ ਦੀ ਹੋਈ। ਤੇ ਪਹਿਲਾਂ ਤਾਂ ਜੰਮੀ ਪਈ ਸੀ, ਹੁਣ ਥੋੜ੍ਹੀ ਸਹੀ ਹੋਈ ਪਈ ਆ। ਪਹਿਲਾਂ ਤਾਂ ਬਾਹਲੀ ਜੰਮੀ ਪਈ ਸੀ। ਥੋੜ੍ਹਾ ਜਿਹਾ ਬਸ, ਹੁਣ ਤਾਂ ਵੈਸੇ ਗਰਮ ਪਾਣੀ ਪਾਉਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ, ਨਾਰਮਲ ਪਾਣੀ ਪਾ ਕੇ ਹੀ ਮੱਖਣ ਆ ਜਾਂਦਾ ਵਾ। ਜਿਹੜੀ ਆਹ ਸਾਈਡਾਂ ਤੇ ਲੱਗੀ ਹੋਈ ਹੈ ਨਾ, ਇਹਨੂੰ ਲਾਹੁਣ ਦੇ ਲਈ ਮੈਂ ਥੋੜ੍ਹਾ ਜਿਹਾ ਲਿਆ ਗਰਮ ਪਾਣੀ।
ਚਲੋ ਜੀ, ਮੈਂ ਬਣਾ ਲਵਾਂ, ਕਿਉਂਕਿ ਇਹਦਾ ਸਵਿਚ ਉਧਰਲੀ ਸਾਈਡ ਆ ਤੇ ਮੈਨੂੰ ਇਹਦੇ ਨਾਲ ਫਿਰ ਗ੍ਰਾਈਂਡਰ ਦੇ ਨਾਲ ਉਧਰ ਲੈ ਕੇ ਜਾਣਾ ਪੈਣਾ ਇਹਨੂੰ। ਤੇ ਐਡੀ ਵੱਡੀ ਇਹਦੀ ਵਾਇਰ ਨਹੀਂ ਹੈਗੀ ਵੀ ਇਹ ਇੱਥੇ ਹੀ ਲੱਗ ਜੇ, ਉਸ ਸਾਈਡ ਲੱਗੂਗਾ। ਤੇ ਚਲੋ, ਪਹਿਲਾਂ ਆਪਾਂ ਬਣਾ ਲਈਏ ਮੱਖਣ, ਫਿਰ ਮਿਲਦੇ ਆ ਤੁਹਾਨੂੰ। ਮੱਖਣ ਆਪਾਂ ਬਣਾਤਾ, ਜਿਹੜਾ ਬਾਕੀ ਦੁੱਧ ਬਚਿਆ ਵਾ ਮਲਾਈ ਦਾ ਹੀ ਆ, ਕਿਉਂਕਿ ਇਹ ਕਿਹੜਾ ਖੱਟੀ ਲੱਸੀ ਆ, ਤੇ ਇਹਦਾ ਬਾਅਦ ਚੋਂ ਆਪਾਂ ਪਨੀਰ ਬਣਾਵਾਂਗੇ। ਤੇ ਫਿਲਹਾਲ ਹੁਣ ਆਪਾਂ ਮੱਖਣ ਕੱਢ ਲਈਏ। ਲਓ ਜੀ, ਮੱਖਣੀ ਆਪਾਂ ਕੱਢ ਲਈ ਬਲੈਂਡਰ ਦੀ ਹੈਲਪ ਨਾਲ, ਤੇ ਇਹਨੂੰ ਰੱਖ ਦਾਂਗੇ ਆਪਾਂ ਬਣਨ ਲਈ ਘਿਓ। ਬਾਹਲੇ ਦਿਨਾਂ ਦੀ ਮਲਾਈ ਨਹੀਂ ਸੀ, ਥੋੜ੍ਹੇ ਜਿਹੇ ਦਿਨਾਂ ਦੀ ਹੋਈ ਸੀਗੀ, ਮਤਲਬ ਇੱਕੋ ਹੀ ਕੌਲਾ ਹਜੇ ਭਰਿਆ ਸੀਗਾ। ਤੇ ਫੇਰ ਮੈਂ ਬਣਾ ਹੀ ਲਈ, ਮੈਂ ਕਿਹਾ ਚੱਲ ਰੋਟੀ ਸੀਰਤ ਉਹਦੇ ਨਾਲ ਮੱਖਣੀ ਨਾਲ ਖਾ ਲੂਗੀ। ਤੇ ਆਹ ਜਿਹੜੀ ਮਲਾਈ ਦਾ ਦੁੱਧ ਬਚਿਆ, ਕਿਉਂਕਿ ਲੱਸੀ ਨਹੀਂ ਸੀਗੀ, ਇਹਦਾ ਆਪਾਂ ਬਣਾ ਲੈਣਾ ਵਾ ਪਨੀਰ। ਤੇ ਇਹ ਬਣਾ ਲਈ ਤੇ ਇਹ ਖਾਣ ਨੂੰ ਸੀਰਤ ਦੇ। ਆਟਾ ਆਪਾਂ ਛਾਣ ਕੇ ਰੱਖ ਲਿਆ ਤੇ ਆਪਾਂ ਹੁਣ ਇਹਨੂੰ ਗੁੰਨਦੇ ਹਾਂ। ਇਹਦੇ ਵਿੱਚ ਬਸ ਆਪਾਂ ਮਿਕਸ ਕਰ ਦੇਣੀ ਆ ਆਪਣੀ ਦਾਲ। ਤੇ ਮੈਂ ਪਿਆਜ਼ ਉਹ ਕਰ ਲਏ ਬਰੀਕ। ਤਿੰਨ ਚਾਰ ਹਰੀਆਂ ਮਿਰਚਾਂ ਵੀ ਪਾ ਹੀ ਲਈਆਂ ਮੈਂ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਲਾਲ ਪਾਵਾਂਗੇ। ਕਾਲੀ ਮਿਰਚ ਵੀ, ਨਮਕ, ਲਾਲ ਮਿਰਚ। ਲਾਲ ਮਿਰਚ ਮੈਂ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਸੀਰਤ, ਤੇ ਥੋੜ੍ਹਾ ਜਿਹਾ ਮੈਂ ਚਾਟ ਮਸਾਲਾ ਵੀ ਪਾਤਾ। ਸੀਰਤ ਦਾ ਕਰਕੇ ਹਰੀ ਮਿਰਚ ਵੀ ਪਾਈ ਹੈ, ਤਾਂ ਕਰਕੇ ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਪਾਉਣੀ।
ਲਓ।
ਸੀਰਤ, ਆ ਜਾ ਓਏ, ਰੋਟੀ ਖਾਈਏ। ਆ ਜਾ।
ਸੀਰਤ ਨਹਾ ਧੋ ਕੇ ਰੈਡੀ ਆ।
ਨਹੀਂ, ਧੱਜੀਆਂ ਉਡਾਉਣ ਵਾਲਾ ਬੰਦਾ ਸਾਡਾ ਕਿੱਥੇ ਆ? ਕਾਕੇ।
ਚਲੋ ਖਾ ਕੇ ਦੇਖੋ, ਨੂਣ ਮਿਰਚ ਦੇਖ ਲਓ। ਮੈਂ ਬਾਹਲਾ ਨਹੀਂ ਸੀ ਪਾਇਆ ਸੀਰਤ ਕਰਕੇ, ਹਰੀਆਂ ਮਿਰਚਾਂ ਤਾਂ ਤਿੰਨ ਚਾਰ ਪਾਈਆਂ, ਪਰ ਜ਼ਿਆਦਾ ਨਹੀਂ ਸੀ ਪਾਈ। ਫਿਰ ਮੈਨੂੰ ਆਏਂ ਸੀਗਾ ਵੀ ਉਹ ਨਾ ਹੋ ਜੇ। ਗਰਮ ਆ। ਠੀਕ ਹੈ।
ਹਾਂ, ਓਕੇ।
ਚਲੋ ਇਹਨੂੰ ਵੀ ਖਵਾਓ।
ਕੱਦੂ।
ਖਾ ਪੁੱਤ।
ਬੈਠੋ, ਦਹੀਂ ਖਾਓ।
ਮੱਖਣੀ ਖਾ ਲਈ ਚੰਗਾ।
ਨਾਲ ਮੱਖਣੀ ਖਾਓ। ਇੱਕ ਮਿੰਟ।
ਕੀ ਦੇਖ ਕੇ ਆਏ ਆ?
ਮੱਧਾ।
ਆਪਣੀ ਤਾਂ ਕਣਕ ਸਾਫ਼ ਆ, ਉਹਨੂੰ ਕਿ ਸਾਨੂੰ ਸਾਫ਼ ਆਟਾ ਹੀ ਦਿਓ। ਬੇਕਾਰ ਆਟਾ ਦਿੱਤਾ। ਆਟਾ ਲੈ ਕੇ ਆਂਦਾ ਸੀ ਆਪਾਂ ਚੱਕ ਕੇ ਚੱਕੀ ਤੋਂ, ਤੇ ਪੁਰਾਣਾ ਮੈਨੂੰ ਲੱਗਦਾ ਕੋਈ ਕਣਕ ਹੋਣੀ ਆ ਇਹ ਪੁਰਾਣੀ ਦਾ, ਤੇ ਇਹਦਾ ਟੇਸਟ ਇੰਨਾ ਜ਼ਿਆਦਾ ਗੰਦਾ ਨਾ ਆਟੇ ਦਾ, ਬਾਹਲਾ ਹੀ ਜ਼ਿਆਦਾ। ਸੀਰਤ ਆ ਗਿਆ ਕੋਲੇ, ਹੁਣੇ ਆਟੇ ਨਾਲ ਲਿਬੜੂ।
ਸੀਰਤ ਨਾ।
ਗੰਦਾ ਆਟਾ ਇਹ।
ਇਹ ਚੇਂਜ ਕਰ ਦਾਂਗੇ, ਵਾਪਸ ਆਉਣਗੇ ਜਾਂ ਪਤਾ ਆਪਾਂ ਕੀ ਕਰਿਆ ਕਰਾਂਗੇ, ਆਹ ਕਣਕ ਧੋ ਕੇ ਹੀ ਪਿਹਾਇਆ ਕਰਾਂਗੇ।
ਯਾਰ, ਚਾਹੇ ਆਪਣੀ ਕਣਕ ਜਿਹੜੀ ਦਿੱਤੀ ਹੋਈ ਆ, ਉਹ ਤਾਂ ਆਪਣੀ ਤਾਂ ਵਧੀਆ ਕਣਕ ਸੀ।
ਉਹਨਾਂ ਫਿਰ ਉਹ ਹੁਣ ਰੱਖਣੀ ਉਹਨਾਂ ਨੇ।
ਆ ਫੜ ਕੇ ਹੁਣ ਇਹਨੂੰ ਪਰੇ ਕਰੋ, ਡੁੱਲ ਜਾਣਾ।
ਸੀਰਤ।
ਪਰੇ ਕਰੋ, ਸੀਰਤ ਕੀ ਕਰੇ?
ਓਏ ਸੀਰਤ ਜੀ।
ਇੰਨੀ ਅਜੀਬ ਜਿਹੀ ਇਹਦੇ ਚੋਂ ਸਮੈਲ ਆਈ ਜਾਂਦੀ ਹੈ ਨਾ ਆਟੇ ਤੋਂ।
ਉਹ ਦੇਖੋ, ਘੋ ਕਿੱਥੇ ਆ? ਘੋ, ਦੇਖੀ ਘੋ, ਉਹ ਦੇ। ਉਹ ਦੇਖੋ।
ਜਿਵੇਂ ਕਿਸੇ ਦੀ ਲੱਗੀ ਲੁੱਗੀ ਕਣਕ ਦਾ ਆਟਾ ਹੁੰਦਾ ਗਾ, ਉਹ ਦੇ ਜਾਂਦੇ ਆ, ਵਟਾ ਕੇ ਆਪਦਾ ਲੈ ਜਾਂਦੇ ਨੇ, ਉਹੋ ਜਿਹੀ ਕਣਕ ਦਾ ਆਟਾ ਦਿੱਤਾ ਉਹਨਾਂ ਨੇ ਐਤਕੀ ਆਪਾਂ ਨੂੰ। ਲੋਕ ਦੇਖ ਲਓ, ਕਿਹੋ ਜਿਹੇ ਕਿਹੋ ਜਿਹੇ ਲੋਕ ਪਏ ਨੇ। ਹੁਣ ਇਹ ਨਾ ਡਰਮ ਵੀ ਸਾਰੀ ਧੋਣੀ ਪੈਣੀ ਆ।
ਚਲ ਕੋਈ ਨਹੀਂ, ਚੇਂਜ, ਮੈਂ ਜਾਣ ਲੱਗਿਆ ਨਾ ਮੈਂ, ਉਹ ਇਹ ਨਹੀਂ ਛੇੜਨਾ ਪੁੱਤ।
ਜ਼ਿਆਦਾ ਆਪਾਂ ਲਿਆਉਂਦੇ ਨਹੀਂ ਹੈਗੇ ਵੀ ਦੋ ਤਾਂ ਜਾਣੇ ਆ, 10 ਕੁ ਕਿਲੋ ਮੰਗਾ ਲਈਦਾ ਗਾ ਆਪਾਂ, ਇਕੱਠਾ ਰੱਖਿਆ ਹੋਇਆ ਸੀਗਾ, ਮੈਨੂੰ ਲੱਗਦਾ ਕੁਆਂਟਲ ਕਣਕ ਰੱਖਿਆ ਹੁੰਦੀ ਸੀ, ਥੋੜਾ ਥੋੜਾ ਲੈ ਆਈਦਾ ਵਾ। ਤੇ ਪਰ ਆਹ ਵਾਲਾ ਤਾਂ ਵਧੀਆ ਨਹੀਂ ਹੈਗਾ ਆਟਾ ਨਿਕਲਿਆ, ਹੁਣ ਇਹਨੂੰ ਆਪਾਂ ਚੇਂਜ ਕਰਾਵਾਂਗੇ। ਤੇ ਸਮਝੋਂ ਬਾਹਰ ਹੀ ਆ ਲੋਕ ਤਾਂ। 3 ਵੱਜ ਗਏ ਸ਼ਾਮ ਦੇ ਤੇ ਥੋੜੀ ਦੇਰ ਸੌਂ ਵੀ ਲਏ ਤੇ ਆਪਾਂ ਲੱਗੇ ਹੋਏ ਆ ਚਾਹ ਪੀਣ। ਇਧਰ ਦੇਖੋ, ਤੁਸੀਂ ਵੀ ਖਾਓ ਬਰਫੀ। ਤੇ ਸੀਰਤ ਭੁਜੀਆ ਖਾਂਦਾ। ਸੀਰਤ, ਭੁਜੀਆ ਦੇ ਦੋਗੇ? ਦੇ ਦਿਓ ਭੁਜੀਆ। ਲੈ ਲਓ ਕਿ ਖਾ ਲਓ। ਆਓ ਜੀ। ਤੇ ਹੁਣੇ ਹੀ ਉੱਠੇ ਸੀਗੇ ਸਵੇਰ ਦੀ। ਮੈਨੂੰ ਲੱਗਦਾ ਕਦੋਂ ਦੀ ਲਾਈਟ ਗਈ ਹੈ, 11 ਵਜੇ ਦੀ ਗਈ ਹੈ ਨਾ।
ਹਾਂ, 11 ਵਜੇ।
ਕੱਟ ਲਾਇਆ ਹੋਇਆ ਵਾ, ਪਤਾ ਨਹੀਂ ਤਾਂ ਕਣਕਾਂ ਪੱਕ ਗਈਆਂ ਕਰਕੇ, ਤਾਂ ਕਰਕੇ ਆ। ਤੇ ਸਿਹਤਾਂ ਡਾਊਨ ਡਾਊਨ ਹੀ ਆ। ਜੋੜ ਖੋਲ੍ਹਤਾ ਮੈਂ ਬਾਂਹ ਵਾਲਾ, ਬਹੁਤ ਟਾਈਟ ਸੀਗਾ ਤੇ ਉਹ ਖਿੱਚ ਪੈਂਦੀ ਸੀ। ਆਹ ਵਾਲਾ ਹਜੇ ਹੈਗਾ, ਮੋਢੇ ਵਾਲਾ ਇੱਥੇ ਹਜੇ ਹੈਗਾ। ਉਹ ਖਿੱਚ ਪੈਂਦੀ ਸੀ, ਬਾਹਲੀ ਜ਼ਿਆਦਾ ਤਕਲੀਫ ਹੁੰਦੀ ਸੀ ਬਾਂਹ ਵਾਲੇ ਜੋੜ ਦੀ, ਉਹ ਮੈਂ ਖੋਲ੍ਹਤੀ ਆ। ਤੇ ਉਧਰ ਦਾਲ ਧਰੀ ਹੋਈ ਆ ਮੂੰਗੀ ਦੀ। ਰਾਤ ਹਰ ਹਰ ਬਣਾਈ ਸੀ, ਅੱਜ ਆਪਾਂ ਮੂੰਗੀ ਬਣਾਈ ਆ। ਕੁੱਕਰ ਦੀਆਂ ਸੀਟੀਆਂ ਆਈ ਜਾਂਦੀਆਂ, ਕੁਛ ਕਹੀ ਜਾਂਦਾ। ਲੈਣੀ ਬਰਫੀ ਤੁਸੀਂ?
ਮੈਂ ਖਾਣਾ, ਮੈਂ ਚਾਹ ਠੰਡੀ।
ਚਾਹ ਤਾਂ ਠੰਡੀ ਹੋਈ ਆ। ਚਲੋ ਜੀ, ਪੀ ਲਈਏ ਚਾਹ। ਹਾਂਜੀ, ਰੋਟੀ ਪਾਣੀ ਆਪਾਂ ਖਾ ਲਿਆ, ਸੀਰਤ ਦੇ ਪਾਪਾ ਨੇ ਵੀ ਖਾ ਲਿਆ। ਤੇ ਬਸ ਹੁਣ ਬਾਹਰਲੀ ਲਾਈਟਾਂ ਬੰਦ ਕਰਕੇ ਆਉਣੀਆਂ ਹਜੇ। ਤੇ ਬਸ ਹੁਣ ਮੈਂ ਤਾਂ ਰੈਸਟ ਹੀ ਕਰਨੀ ਆ ਤੇ ਮੈਂ ਕੋਈ ਜ਼ਿਆਦਾ ਵੀਡੀਓ ਅਜੇ ਸ਼ੂਟ ਨਹੀਂ ਕੀਤੀ, ਬਸ ਨੋਰਮਲ ਜਿਹੀ ਵੀਡੀਓ ਬਣਾਈ ਸੀਗੀ ਸ਼ਾਮ ਦੇ ਖਾਣੇ ਪੀਣੇ ਦੀ ਹੋਈ, ਤੇ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਬਾਕੀ ਜ਼ਿਆਦਾ ਵੀਡੀਓ ਹਜੇ ਮੈਂ ਉਹੀ ਵੀ ਮੇਰੇ ਕੋਲੋਂ ਸ਼ੂਟ ਨਹੀਂ ਹੋਈ ਸੀਗੀ। ਤੇ ਕੋਈ ਗੱਲ ਨਹੀਂ, ਜੇ ਆਪਾਂ ਠੀਕ ਰਹੇ ਤੇ ਫਿਰ ਆਪਾਂ ਵਧੀਆ ਵੀਡੀਓ ਸ਼ੂਟ ਕਰਾਂਗੇ, ਪੂਰੀ ਪ੍ਰੋਪਰ ਰੂਟੀਨ ਦੀ ਜਿਹੜੀ ਹੁੰਦੀ ਹੈ ਅੱਗੇ। ਤੇ ਅੱਜ ਦੀ ਵੀਡੀਓ ਬਸ ਆਪਾਂ ਇੰਨੀ ਹੀ ਬਣਾਈ ਆ ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਕੱਲ੍ਹ ਨੂੰ ਮਿਲਦੇ ਆ ਆਪਾਂ ਨਵੇਂ ਵਲੌਗ ਦੇ ਨਾਲ। ਓਕੇ ਜੀ, good night, bye, take care.